ਦੇਸ਼ ਟਾਈਮ ਦੇ ਵਿੱਚੋਂ ਆਪਾਂ ਨੂੰ ਇਹ ਆਰਟੀਕਲ ਮਿਲਿਆ। ਸਿੱਖ ਇਤਿਹਾਸ 'ਚ ਦੁਨੀਆ ਦਾ ਸਭ ਤੋਂ ਵੱਡਾ ਤੇ ਮਹਿੰਗਾ ਵਿਆਹ। ਅੱਜ ਅੰਬਾਨੀ ਪਰਿਵਾਰ ਆਪਣੇ ਬੇਟੇ ਦੇ ਵਿਆਹ ਤੇ ਕੀਤੇ ਖਰਚੇ ਕਰਕੇ ਚਰਚਾ 'ਚ ਹੈ। ਬਜ਼ੁਰਗਾਂ ਨੇ ਕਿਹਾ ਕਿ ਗਰੀਬ ਦਾ ਨਿੰਦਣਾ ਕੀ ਅਤੇ ਅਮੀਰ ਦਾ ਸਲਾਹੁਣਾ ਕੀ। ਅੱਜ ਦੇ ਜ਼ਮਾਨੇ 'ਚ ਇਹ ਹੋਣਾ ਕੋਈ ਵੱਡੀ ਗੱਲ ਨਹੀਂ, ਪਰ ਸਿੱਖ ਰਾਜ ਸਮੇਂ ਇੱਕ ਵਿਆਹ ਹੋਇਆ ਸੀ ਜਿਹਦਾ ਅੱਜ ਤੱਕ ਦੁਨੀਆ ਤੇ ਕੋਈ ਤੋੜ ਨਹੀਂ। ਕਹਿ ਲਓ ਦੁਨੀਆ ਦਾ ਸਭ ਤੋਂ ਵੱਡਾ ਤੇ ਮਹਿੰਗਾ ਵਿਆਹ। ਬਹੁਤੇ ਲੋਕ ਸ਼ਾਇਦ ਭੁੱਲ ਚੁੱਕੇ ਹੋਣਗੇ ਕਿ ਦੁਨੀਆ ਦਾ ਅੱਜ ਦਾ ਸਭ ਤੋਂ ਮਹਿੰਗਾ ਤੇ ਵੱਡਾ ਵਿਆਹ ਵੀ ਸਿੱਖਾਂ ਨੇ ਕੀਤਾ ਸੀ। ਇਹ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ Kunwar Naunihal Singh ਅਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸੁਪੁੱਤਰੀ ਬੀਬੀ ਨਾਨਕੀ ਦਾ ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਹੋਇਆ ਸੀ। Kunwar Naunihal Singh ਲਈ ਬਣਿਆ ਹੀਰਿਆਂ ਜੜਿਆ ਬੇ ਬੇਸ਼ਕੀਮਤੀ ਸਿਹਰਾ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਵੇਖਿਆ ਤਾਂ ਉਸ ਦੀ ਖੂਬਸੂਰਤੀ ਅਤੇ ਕੀਮਤ ਤੋਂ ਪ੍ਰਭਾਵਿਤ ਹੁੰਦਿਆਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨਮੁਖ ਭੇਂਟ ਕਰ ਦਿੱਤਾ। ਇਸ ਵਿਆਹ 'ਚ ਬਰਾਤ ਦੀ ਗਿਣਤੀ ਪੰਜ ਲੱਖ ਦੇ ਕਰੀਬ ਸੀ, ਜਿਸ ਵਿੱਚ ਸੱਠ ਮੁਲਕਾਂ ਦੇ ਹੁਕਮਰਾਨਾਂ ਨੇ ਸ਼ਿਰਕਤ ਕੀਤੀ। ਇਤਿਹਾਸ ਗਵਾਹ ਹੈ ਕਿ ਮਹਾਰਾਜੇ ਨੇ ਇਸ ਵਿਆਹ ਤੇ ਮੋਹਰਾਂ ਦਾ ਮੀਂਹ ਵਰਾ ਦਿੱਤਾ ਸੀ। ਇਸ ਵਿਆਹ 'ਚ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਸਤਾਰਾਂ ਲੱਖ ਦੇ ਨੇੜੇ ਖਰਚ ਕੀਤਾ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਪੌਣੇ ਦੋ ਕਰੋੜ ਦੇ ਲਗਭਗ, ਜੋ ਉਸ ਸਮੇਂ ਦੇ ਮੋਹਰਾਂ ਦੇ ਮੁੱਲ ਨੂੰ ਅੱਜ ਦੇ ਰੁਪਈਏ ਦੇ ਮੁੱਲ ਨਾਲ ਮੇਲ ਕਰਾਇਆ ਜਾਵੇ ਤਾਂ ਗਿਣਤੀ ਖਤਮ ਹੋ ਜਾਵੇਗੀ। ਸਰਦਾਰ ਸ਼ਾਮ ਸਿੰਘ ਨੇ ਆਪਣੇ ਸਾਰੇ ਪਿੰਡ ਕੌਂਕੇ ਕਲਾਂ ਨੂੰ ਇਸ ਵਿਆਹ ਸਮੇਂ ਆਪਣੇ ਬਰਾਬਰ ਖੜਾਇਆ ਸੀ। ਇਹ ਆਰਟੀਕਲ ਸਾਨੂੰ ਦੇਸ਼ ਵਿਦੇਸ਼।